ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੌੜੀ ਮਹੱਲਾ ਪੰਜਵਾ। ਹਰ ਗੁਣ ਜਪਤ ਕਮਲ ਪ੍ਰਗਾਸੈ, ਹਰ ਸਿਮਰਤ ਤਰਾਸ ਸਭ ਨਾਸੈ। ਜਾ ਸਾ ਮਤ ਪੂਰੀ ਜਿਤ ਹਰ ਗੁਣ ਗਾਵੈ, ਵੱਡਾ ਭਾਗ ਸਾਧੂ ਸੰਗ ਪਾਵੈ। ਰਹਾਉ। ਸਾਧ ਸੰਗ ਪਾਈਐ ਨਿਧ ਨਾਮਾ।
ਸਾਧ ਸੰਗ ਪਾਈਐ।
ਸਾਧ ਸੰਗ ਪਾਈਐ ਨਿਧ ਨਾਮਾ, ਸਾਧ ਸੰਗ ਪੂਰਨ ਸਭ ਕਾਮਾ। ਹਰ ਕੀ ਭਗਤ ਜਨਮ ਪਰਵਾਣ, ਗੁਰ ਕਿਰਪਾ ਤੇ ਨਾਮ ਵਖਾਣ। ਕਹੁ ਨਾਨਕ ਸੋ ਜਨ ਪਰਵਾਣ, ਜਾ ਕੈ ਹਿਰਦੈ
ਜਾ ਕੈ, ਇੱਥੇ ਵਿਸਰਾਮ।
ਜਾ ਕੈ ਹਿਰਦੈ ਵਸੈ ਭਗਵਾਨ।
ਗੌੜੀ ਮਹੱਲਾ ਪੰਜਵਾ। ਏਕਸ ਸਿਉ ਜਾ ਕਾ ਮਨ ਰਾਤਾ, ਵਿਸਰੀ ਤਿਸੈ ਪਰਾਈ ਤਾਤਾ।
ਤਾਤਾ ਕਸ ਕੀ ਬੋਲਣਾ।
ਬਿਨ ਗੋਬਿੰਦ ਨਾ ਦੀਸੈ ਕੋਈ, ਕਰਨ ਕਰਾਵਨ ਕਰਤਾ ਸੋਈ। ਰਹਾਵ। ਮਨਹਿ ਕਮਾਵੈ ਮੁਖ ਹਰ ਹਰ ਬੋਲੈ।
ਮੁਖ ਇੱਥੇ ਯਮਕ ਲਾ ਦੇਣੀ ਹੈ। ਮਨਹਿ ਕਮਾਵੈ, ਇੱਥੇ ਵਿਸਰਾਮ। ਮੁਖ ਹਰ ਹਰ ਬੋਲੇ।
ਸੋ ਜਨ ਇਤ ਉਤ ਕਤਹਿ ਨ ਡੋਲੈ।
ਹਾਂਜੀ, ਸੋ ਜਨ ਇਤ ਉਤ ਕਤਹਿ ਨਾ ਡੋਲੇ।
ਸੋ ਜਨ ਇਤ ਉਤ ਕਤਹਿ ਨ ਡੋਲੈ। ਜਾ ਕੈ ਹਰ ਧਨ ਸੋ ਸੱਚ ਸਾਹ, ਗੁਰ ਪੂਰੈ ਕਰ ਦੀਨੋ ਵਿਸਾਹ। ਜੀਵਨ ਪੁਰਖ ਮਿਲਿਆ ਹਰ ਰਾਇਆ, ਕਹੋ ਨਾਨਕ ਪਰਮ ਪਦ ਪਾਇਆ।
ਗੌੜੀ ਮਹੱਲਾ ਪੰਜਵਾ। ਨਾਮ ਭਗਤ ਕੈ ਪ੍ਰਾਨ ਆਧਾਰ, ਨਾਮੋ ਧਨ ਨਾਮੋ ਬਿਵਹਾਰ। ਨਾਮ ਵਡਾਈ ਜਨ ਸੋਭਾ ਪਾਏ, ਕਰ ਕਿਰਪਾ ਜਿਸ ਆਪ ਦਿਵਾਏ। ਰਹਾਉ। ਨਾਮ ਭਗਤ ਕੈ ਸੁਖ ਅਸਥਾਨ। ਇਹ ਨਾਮ ਇੱਥੇ ਯਮਕ ਲਾ ਦੇਣੀ। ਨਾਮ ਭਗਤ ਕੈ ਸੁਖ ਅਸਥਾਨ, ਨਾਮ ਰਤ ਸੋ ਭਗਤ ਪਰਵਾਨ। ਹਰ ਕਾ ਨਾਮ ਜਨ ਕਉ ਧਾਰੈ। ਇਹ ਮੁੱਖ ਪਾਠ ਜਨ ਕਉ ਧਾਰੈ ਹੀ ਹੈ, ਦੂਜਾ ਪਾਠ ਜਨ ਕੁਧਾਰੈ ਵੀ ਹੈਗਾ।
ਹਰ ਕਾ ਨਾਮ ਜਨ ਕਉ ਧਾਰੈ, ਸਾਸ ਸਾਸ ਜਨ ਨਾਮ ਸਮਾਰੈ। ਕਹੁ ਨਾਨਕ ਜਿਸ ਪੂਰਾ ਭਾਗ, ਨਾਮ ਸੰਗ ਤਾ ਕਾ ਮਨ ਲਾਗ।
ਗੌੜੀ ਮਹੱਲਾ ਪੰਜਵਾ। ਸੰਤ ਪ੍ਰਸਾਦ ਹਰ ਨਾਮ ਧਿਆਇਆ, ਤਬ ਤੇ ਧਾਵਤ।
ਤਬ ਤੇ ਇਥੇ ਵਿਸਰਾਮ।
ਤਬ ਤੇ
ਧਾਵਤ ਮਨ ਇਥੇ ਠਮਕ ਤ੍ਰਿਪਤਾਇਆ।
ਤਬ ਤੇ ਧਾਵਤ ਮਨ ਤ੍ਰਿਪਤਾਇਆ।
ਜਿਹੜਾ ਮਨ ਦੌੜਦਾ ਫਿਰਦਾ ਸੀ ਤ੍ਰਿਸ਼ਨਾ 'ਚ, ਪਦਾਰਥਾਂ 'ਚ, ਉਹ ਤ੍ਰਿਪਤ ਹੋ ਗਿਆ, ਰੱਜ ਗਿਆ।
ਸੋਖ ਬਿਸਰਾਮ
ਪਾਇਆ।
ਸੋਖ ਬਿਸਰਾਮ ਪਾਇਆ ਗੁਣ ਗਾਏ, ਸ਼ਰਮ ਮਿਟਿਆ ਮੇਰੀ ਹਤੀ ਬਲਾਏ। ਰਹਾਉ।
ਹਾਂਜੀ, ਸ਼ਰਮ ਮਿਟਿਆ ਮੇਰੀ ਹਤੀ ਬਲਾਏ।
ਚਰਨ ਕਮਲ ਅਰਾਧ ਭਗਵੰਤਾ, ਹਰ ਸਿਮਰਨ ਤੇ ਮਿਟੀ ਮੇਰੀ ਚਿੰਤਾ। ਸਭ ਤਾਜ ਅਨਾਥ ਏਕ ਸਰਣ ਆਇਓ, ਊਚ ਅਸਥਾਨ ਤਬ ਸਹਜੇ ਪਾਇਓ। ਦੂਖ ਦਰਦ ਭਰਮ।
ਨਹੀਂ, ਦੁੱਖ ਦਰਦ ਤੇ ਵਿਸਰਾਮ ਲਾ ਦੋ।
ਦੂਖ ਦਰਦ ਭਰਮ ਭਉ ਨਸਿਆ।
ਇਹ ਜਿਹੜਾ ਜ਼ਿਆਦਾ ਭਰਮ ਕਿਤੇ ਆਇਆ, ਉਹ ਹੇਠਾਂ ਰਾਰਾ ਹੋਵੇ ਤਾਂ ਭਰਮ, ਇੱਥੇ ਭਰਮ ਹੈ, ਰਾਰਾ ਪੂਰਾ ਉਚਾਰਨ ਕਰਨਾ ਹੈ। ਭਰਮ ਭਉ ਨਸਿਆ। ਨਸਿਆ ਦਰਮਿਆਨਾ ਜਿਹੀ ਬੋਲਣਾ, ਨਸਿਆ।
ਦੂਖ ਦਰਦ ਭਰਮ ਭਉ ਨਸਿਆ, ਕਰਨਹਾਰ ਨਾਨਕ ਮਨ ਬਸਿਆ।
ਬਸਿਆ ਪੋਲਾ ਹੀ।
ਗੌੜੀ ਮਹੱਲਾ ਪੰਜਵਾ। ਕਰ ਕਰ ਟਹਿਲ ਰਸਨਾ ਗੁਣ ਗਾਵਾ।
ਕਰ ਕਰ ਟਹਿਲ।
ਕਰ ਕਰ ਟਹਿਲ ਰਸਨਾ ਗੁਣ ਗਾਵਾ, ਚਰਨ ਠਾਕੁਰ ਕੈ ਮਾਰਗ ਧਾਵਾ।
ਪਹਿਲੇ ਕਰ ਤੇ ਯਮਕ ਹੈ, ਕਰ ਨਾਮ ਹੱਥਾਂ ਦਾ ਹੈ। ਕਰ ਕਰ ਟਹਿਲ ਰਸਨਾ ਗੁਣ ਗਾਵੋ। ਚਰਨ ਤੇ ਵਿਸਰਾਮ ਲਾ ਦੋ। ਚਰਨ ਠਾਕੁਰ ਕੈ ਮਾਰਗ ਧਾਵੋ।
ਭਲੋ ਸਮੋ ਸਿਮਰਨ ਕੀ ਬਰੀਆ।
ਸਿਮਰਨ ਕੀ ਇੱਥੇ ਠਮਕ ਵਧੀਆ।
ਸਿਮਰਤ ਨਾਮ ਭੈ ਪਾਰ ਉਤਰੀਆ।
ਵਿਸਰਾਮ ਕਿੱਥੇ?
ਸਿਮਰਤ ਨਾਮ ਭੈ ਪਾਰ ਉਤਰੀਆ ਉਚਾਰਨ ਕਰਨਾ, ਇਸ ਨੂੰ ਉਤਰੀਆ ਨਹੀਂ ਕਹਿਣਾ। ਪਿੱਛੇ ਵਿਸਰਾਮ ਤਾਂ ਹੈ ਜੀ ਆਪਣਾ। ਕਰ ਕਰ ਟਹਿਲ ਇੱਥੇ ਵਿਸਰਾਮ ਹੈ। ਰਸਨਾ ਗੁਣ ਗਾਵੋ।
ਸਿਮਰਤ ਨਾਮ ਭੈ ਪਾਰ ਉਤਰੀਆ। ਰਹਾਉ। ਨੇਤਰ ਸੰਤਨ ਕਾ ਦਰਸ਼ਨ ਪੇਖ।
ਨੇਤਰ ਇੱਥੇ ਵਿਸਰਾਮ ਲਾਉਣਾ ਹੈ। ਨੇਤਰ ਸੰਤਨ ਕਾ ਦਰਸ਼ਨ ਪੇਖ।
ਪ੍ਰਭ ਅਵਿਨਾਸੀ ਮਨ ਮਹਿ ਲੇਖ।
ਜਿਆਦਾ ਅਬਿਨਾਸੀ ਹੀ ਆਉਂਦਾ ਹੈ। ਇੱਥੇ ਵਾਵੇ ਨਾਲ ਆ ਗਿਆ, ਧਿਆਨ ਨਾਲ ਉਚਾਰਨ ਕਰਨਾ ਹੈ। ਅਵਿਨਾਸੀ, ਪ੍ਰਭ ਅਵਿਨਾਸੀ ਮਨ ਮਹਿ ਲੇਖ।
ਸੁਣ ਕੀਰਤਨ ਸਾਧ ਪਹਿ ਜਾਏ, ਜਨਮ ਮਰਨ ਕੀ ਤਰਾਸ ਮਿਟਾਏ। ਚਰਨ ਕਮਲ ਠਾਕੁਰ ਉਰ ਧਾਰ।
ਚਰਨ ਕਮਲ ਠਾਕੁਰ, ਇੱਥੇ ਵਿਸਰਾਮ ਲੱਗੇਗਾ। ਚਰਨ ਕਮਲ ਠਾਕੁਰ ਔਰ ਧਾਰ।
ਚਰਨ ਕਮਲ ਠਾਕੁਰ ਉਰ ਧਾਰ, ਦੁਲੱਭ ਦੇਹ ਨਾਨਕ ਨਿਸਤਾਰ।
ਦੁਲੱਭ ਕਸ ਕੇ ਉਚਾਰਨ ਕਰਨਾ ਹੈ। ਦੁਲੱਭ ਦੇਹ ਨਾਨਕ ਨਿਸਤਾਰ। ਗੌੜੀ ਮਹੱਲਾ ਪੰਜਵਾ। ਜਾ ਕਉ ਆਪਣੀ ਕਿਰਪਾ ਧਾਰੈ, ਸੋ ਜਨ ਰਸਨਾ ਨਾਮ ਉਚਾਰੈ। ਹਰ ਬਿਸਰਤ ਸਹਸਾ ਦੁਖ ਵਿਆਪੈ, ਸਿਮਰਤ ਨਾਮ ਭਰਮ ਭਉ ਭਾਗੈ। ਰਹਾਉ। ਹਰ ਕੀਰਤਨ ਸੁਣੈ, ਹਰ ਕੀਰਤਨ ਗਾਵੈ, ਤਿਸ ਜਨ ਦੂਖ ਨਿਕਟ ਨਹੀਂ ਆਵੈ। ਹਰ ਕੀ ਟਹਿਲ ਕਰਤ ਜਨ ਸੂਹੈ, ਤਾ ਕਉ ਮਾਇਆ ਅਗਨ ਨ ਪੋਹੈ। ਤਾ ਕਉ ਇੱਥੇ ਵਿਸਰਾਮ ਹੈ, ਮਾਇਆ ਅਗਨ ਇੱਥੇ ਠਮਕ, ਨ ਪੋਹੈ। ਮਨ ਧਨ ਮੁਖ ਹਰ ਨਾਮ ਦਇਆਲ, ਨਾਨਕ ਤਜੀਅਲੇ ਅਵਰ ਜੰਜਾਲ। ਇਹ ਨਾਨਕ ਤੇ ਵਿਸਰਾਮ ਲਾਉਣਾ ਹੈ। ਨਾਨਕ ਤਜੀਅਲੇ ਅਵਰ ਜੰਜਾਲ।
ਗੌੜੀ ਮਹੱਲਾ ਪੰਜਵਾ। ਛਾੜ ਸਿਆਣਪ ਬਹੁ ਚਤੁਰਾਈ, ਗੁਰ ਪੂਰੇ ਕੀ ਟੇਕ ਟਿਕਾਈ। ਦੁਖ ਬਿਨਸੇ ਸੁਖ ਹਰ ਗੁਣ ਗਾਏ, ਗੁਰ ਪੂਰਾ ਭੇਟਿਆ ਲਿਵ ਲਾਇ।
ਹਾਂਜੀ, ਇਸ ਨੂੰ ਭੇਟਿਆ ਟੈਂਕਾ ਵਿੱਚ ਹੈ, ਢੱਡਾ ਨਹੀਂ ਬੋਲਣਾ, ਭੇਟਿਆ ਨਹੀਂ ਕਹਿ ਦੇਣਾ। ਗੁਰ ਪੂਰਾ ਭੇਟਿਆ ਲਿਵ ਲਾਇ। ਰਹਾਉ।
ਗੁਰ ਪੂਰਾ ਭੇਟਿਆ ਲਿਵ ਲਾਇ। ਰਹਾਉ। ਹਰ ਕਾ ਨਾਮ ਦਿਓ ਗੁਰ ਮੰਤਰ, ਮਿਟੇ ਵਸੂਰੇ ਉਤਰੀ ਚਿੰਤ।
ਅਨੰਦ ਭਏ ਗੁਰ ਮਿਲਤ ਕਿਰਪਾਲ।
ਕਿਰਪਾਲ।
ਅਨੰਦ ਭਏ ਗੁਰ ਮਿਲਤ ਕਿਰਪਾਲ, ਕਰ ਕਿਰਪਾ ਕਾਟੇ ਜਾਮ ਜਾਲ। ਕਹੁ ਨਾਨਕ ਗੁਰ ਪੂਰਾ ਪਾਇਆ, ਤਾ ਤੇ ਬਹੁਰ ਨ ਵਿਆਪੈ ਮਾਇਆ।
ਗੌੜੀ ਮਹੱਲਾ ਪੰਜਵਾ। ਰਾਖ ਲੀਆ ਗੁਰ ਪੂਰੈ ਆਪ, ਮਨ ਮੁਖ ਕੋ ਲਾਗੋ ਸੰਤਾਪ। ਗੁਰੂ ਗੁਰੂ ਜਪ ਮੀਤ ਹਮਾਰੇ, ਮੁਖ ਊਜਲ ਹੋਵਹਿ ਦਰਬਾਰੇ।
ਮੁਖ ਉਜਲ ਹੋਵਹਿ, ਇੱਥੇ ਵਿਸਰਾਮ।
ਰਹਾਉ।
ਮੁਖ ਉਜਲ ਹੋਵਹਿ ਦਰਬਾਰੇ।
ਗੁਰ ਕੇ ਚਰਨ ਹਿਰਦੈ ਵਸਾਇ, ਦੁਖ ਦੁਸ਼ਮਨ ਤੇਰੀ ਹਤੈ ਬਲਾਇ। ਗੁਰ ਕਾ ਸ਼ਬਦ ਤੇਰਾ ਸੰਗ ਸਹਾਈ, ਦਇਆਲ ਭਏ ਸਗਲੇ ਜੀ ਭਾਈ। ਗੁਰ ਪੂਰੈ ਜਬ ਕਿਰਪਾ ਕਰੀ, ਭਨਤ ਨਾਨਕ ਮੇਰੀ ਪੂਰੀ ਪਰੀ।
ਗੌੜੀ ਮਹੱਲਾ ਪੰਜਵਾ। ਅਨਿਕ ਰਸਾ ਖਾਏ ਜੈਸੇ ਢੋਰ, ਮੋਹ ਕੀ ਜੇਵਰੀ ਬਾਧਿਓ ਚੋਰ। ਮਿਰਤਕ ਦੇਹ ਸਾਧ ਸੰਗ ਬਿਹੂਨਾ, ਆਵਤ ਜਾਤ ਜੋਨੀ ਦੁਖ ਖੀਨਾ। ਰਹਾਉ। ਅਨਿਕ ਬਸਤਰ ਸੁੰਦਰ ਪਹਿਰਾਇਆ, ਜਿਉ ਡਰਨਾ ਖੇਤ ਮਾਹਿ ਡਰਾਇਆ। ਸਗਲ ਸਰੀਰ ਆਵਤ ਸਭ ਕਾਮ, ਨਿਹਫਲ ਮਾਨੁਖ ਜਪੈ ਨਹੀਂ ਨਾਮ। ਕਹੁ ਨਾਨਕ ਜਾ ਕੋ ਭਈ ਦਇਆਲਾ, ਸਾਧ ਸੰਗ ਮਿਲ ਭਜੈ ਗੋਪਾਲਾ।
ਗੌੜੀ ਮਹੱਲਾ ਪੰਜਵਾ। ਕਲ ਕਲੇਸ਼ ਗੁਰ ਸ਼ਬਦ ਨਿਵਾਰੇ।
ਇਹ ਕੱਲ ਨਹੀਂ ਕਹਿਣਾ, ਕਾਲ ਪੋਲਾ ਹੀ ਉਚਾਰਨ ਕਰਨਾ ਹੈ। ਕਲਹ ਕਲੇਸ਼ ਕਲਪਨਾ ਤੇ ਦੁੱਖ, ਕਾਲ ਕਲੇਸ਼ ਗੁਰ ਸ਼ਬਦ ਨਿਵਾਰੇ।
ਕਾਲ ਕਲੇਸ਼ ਗੁਰ ਸ਼ਬਦ ਨਿਵਾਰੇ, ਆਵਣ ਜਾਣ ਰਹੇ ਸੁਖ ਸਾਰੇ। ਭੈ ਬਿਨਸੇ ਨਿਰਭਉ ਹਰ ਧਿਆਇਆ, ਸਾਧ ਸੰਗ ਹਰ ਕੇ ਗੁਣ ਗਾਇਆ। ਰਹਾਉ। ਚਰਨ ਕਵਲ ਰਿਦ ਅੰਤਰ ਧਾਰੇ।
ਜਿਆਦਾ ਚਰਨ ਕਮਲ ਹੀ ਆਉਂਦਾ ਮੰਮੇ ਦੇ ਨਾਲ, ਇੱਥੇ ਵਾਵੇ ਨਾਲ ਆਇਆ, ਧਿਆਨ ਨਾਲ ਉਚਾਰਨ ਕਰਨਾ ਹੈ। ਚਰਨ ਕਵਲ ਰੇਦ ਅੰਤਰ ਧਾਰੇ, ਰੇਦ ਵੀ ਪੋਲਾ ਹੀ ਬੋਲਣਾ।
ਚਰਨ ਕਵਲ ਰਿਦ ਅੰਤਰ ਧਾਰੇ, ਅਗਨ ਸਾਗਰ ਗੁਰ ਪਾਰ ਉਤਾਰੇ।
ਹਾਂਜੀ, ਗੁਰ ਇੱਥੇ ਯਮਕ ਲਾ ਦੇਣੀ ਹੈ। ਅਗਨ ਸਾਗਰ ਗੁਰ ਪਾਰ ਉਤਾਰੇ।
ਬੂਡਤ ਜਾਤ ਪੂਰੈ ਗੁਰ ਕਾਢੇ।
ਹਾਂਜੀ, ਪੂਰੇ ਗੁਰ ਇੱਥੇ ਠਮਕ ਲਾ ਦੇਣੀ ਹੈ। ਬੂਡਤ ਜਾਟ ਇੱਥੇ ਵਿਸਰਾਮ, ਪੂਰੇ ਗੁਰ ਕਾਢੇ।
ਜਨਮ ਜਨਮ ਕੇ ਟੂਟੇ ਗਾਢੇ। ਕਹੁ ਨਾਨਕ ਤਿਸ ਗੁਰ ਬਲਿਹਾਰੀ, ਜਿਸ ਭੇਟਤ ਗਦ ਭਈ ਹਮਾਰੀ।
ਹਾਂ, ਇਹ ਪਾਦ ਭੇਟਤ ਹੀ ਉਚਾਰਨ ਕਰਨਾ ਹੈ, ਭੇਟਤ ਢੱਡਾ ਨਹੀਂ ਲਾਉਣਾ, ਟੈਂਕੇ ਨਾਲ ਹੀ ਉਚਾਰਨ ਕਰਨਾ ਹੈ। ਜਿਸ ਭੇਟਤ ਗਤ ਭਈ ਹਮਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।